ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ MAHINDRA 265 DI। ਤੇ ਪਹਿਲਾਂ ਤੇ ਦੱਸਦੇ ਆ, ਸੰਗਰੂਰ ਏਰੀਏ ਦੇ ਵਿੱਚ ਖੜਾ ਹੈਗਾ। ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਜਿਹੜਾ MAHINDRA 265 DI, ਇਹ ਮਾਡਲ ਕਿੰਨਾ?
2000 ਮਾਡਲ ਜੀ।
2000 ਦਾ ਮਾਡਲ ਆ ਇਹ। ਤੇ ਨੰਬਰ ਕਿੱਥੋਂ ਦਾ ਇਹ?
ਹਾਂਜੀ, ਨੰਬਰ ਹਰਿਆਣੇ ਦਾ।
ਨੰਬਰ ਹਰਿਆਣੇ ਦਾ। ਤੇ ਇੰਜਨ ਗੇਅਰ ਪੱਖੋਂ ਓਕੇ ਆ।
ਓਕੇ ਆ।
ਤੇ ਟਾਇਰ ਵਗੈਰਾ ਹੈਗੇ ਨੇ ਇਹਦੇ 45 ਤੋਂ 50 ਪੈਸੇ ਨਾ?
ਹਾਂਜੀ ਹਾਂ।
ਮੂਹਰਲੇ ਵੀ ਤੇ ਪਿਛਲੇ ਵੀ 50 ਕੁ ਪੈਸੇ ਟਾਇਰ ਹੈਗੇ ਨੇ।
ਹਾਂ,
ਰਿੰਬਾਂ ਰੂਮਾਂ ਦਾ ਟਰੈਕਟਰ ਪੂਰਾ ਸਾਫ਼ ਆ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ। ਇੱਕ ਅੰਕਲ ਜੀ, ਜਿਹੜਾ ਤੁਹਾਡਾ ਐਡਰੈਸ ਆ ਉਹ ਦੱਸ ਦਿਓ ਕਿੱਥੇ ਜੇ ਆਪਣਾ।
ਪਿੰਡ ਮਹਿਲਾ ਕੋਠੇ, ਮਹਿਲਾ ਤੋਂ ਖੜਿਆਲ ਰੋਡ ਤੇ ਕੋਠੇ ਨੇਗੇ।
ਮਹਿਲਾ ਤੋਂ ਖੜਿਆਲ ਰੋਡ ਤੇ ਕੋਠੇ ਨੇ ਮੋਟਿਆਂ ਦੇ ਵਗੈਰਾ।
ਹਾਂ, ਉਹ ਕੋਠੇ 'ਚ ਆਪਣਾ ਮਕਾਨ ਆ।
ਤੇ ਇੰਜਨ ਗੇਅਰ ਪੱਖੋਂ ਪੂਰੀ ਗਾਰੰਟੀ ਆ?
ਪੂਰੀ ਗਾਰੰਟੀ ਆ।
ਤੇ ਹੋਰ ਕੋਈ ਇਹਦਾ ਗੱਲਬਾਤ ਇਹ ਟਰੈਕਟਰ ਬਾਰੇ?
ਸਭ ਠੀਕ ਹੈ।
ਹਿੱਸਿਆਂ ਦਾ ਤੁਸੀਂ ਕਹਿੰਦੇ ਵੀ ਕੰਮ ਹੋਇਆ ਹੋਇਆ, ਦੋਨਾਂ ਦਾ ਹੋਇਆ ਹੋਇਆ, ਸਟੀਅਰਿੰਗ ਦਾ ਕਿਸੇ ਪਾਸੋਂ ਵੀ ਲੀਕ ਵਗੈਰਾ ਨਹੀਂ ਹੈਗਾ।
ਹਾਂ, ਹਿੱਸਾ ਕੰਮ ਹੋਇਆ ਹੋਇਆ, ਦੋਨਾਂ ਦਾ ਕੰਮ ਹੋਇਆ ਹੋਇਆ, ਸਟੀਅਰਿੰਗ ਦਾ ਹੋਇਆ ਹੋਇਆ ਨਾ।
ਤੇ ਪੰਪ ਪੰਪ ਚੰਗਾ ਤੇ ਹਿੱਸਿਆਂ ਦਾ ਕੰਮ ਹੋਇਆ ਹੋਇਆ ਹੈਗਾ। ਤੇ ਸਤਰੀ ਪੂਰੀ ਮਜ਼ਬੂਤ ਲੱਗੀ ਹੋਈ ਆ ਤੇ ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਚੰਗਾ ਪਿਆ ਹੈਗਾ, ਰਿੰਬ ਵੀ ਪੂਰੇ ਸਾਫ਼ ਪਏ ਨੇ। ਤੇ ਅੰਕਲ, ਜਿਹੜੀ ਤੁਹਾਡੀ ਡਿਮਾਂਡ ਹੈ ਇਹਦੀ ਉਹ ਕਿੰਨੀ ਆ?
ਇਹ 1,25,000 ਦਾ ਦੇਵਾਂਗੇ।
1,25,000 ਦਾ ਦੇਵਾਂਗੇ।
ਹਾਂ, ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਮੌਕੇ ਤੇ ਥੋੜਾ ਬਹੁਤਾ ਮਾਨਤਾਨ ਕਰ ਦੋਗੇ। ਤਾਂ ਮੋਬਾਈਲ ਨੰਬਰ ਆ ਉਹ ਦੱਸ ਦਿਓ ਇੱਕ ਵਾਰੀ।
ਤੁਹਾਡਾ ਕਰ ਲਿਓ ਸੰਪਰਕ। 94178 51960।
94178 55960।
ਹਾਂ।
ਤੇ ਬਾਕੀ ਇਹ ਜਿਹੜਾ ਮੋਬਾਈਲ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਲੈਣਾ। MAHINDRA 265 DI Sangrur ਏਰੀਏ ਦੇ ਵਿੱਚ ਖੜਾ ਹੈਗਾ, ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।